ਪ੍ਰਧਾਨਗੀ ਮੰਡਲ ਤੇ ਬੁੱਧੀਮਾਨ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਸ਼ਹਾਦਤ ਤੇ ਕੱਲ੍ਹ ਵੀ ਮੈਂ ਅੱਧਾ ਕੁ ਦਿਨ ਦਾ ਲੈਕਚਰ ਸੁਣਿਆ ਸੀ ਤੇ ਅੱਜ ਵੀ ਇਸੇ ਸਰਦਾਰ ਗੁਰਤੇਜ ਸਿੰਘ ਹੋਰਾਂ ਨੇ ਕਾਫੀ ਲੰਬਾ ਚੌੜਾ ਇਹਦੇ ਉੱਤੇ ਸੰਕਲਪ ਨੂੰ ਬੜੇ ਜ਼ੋਰ ਸ਼ੋਰ ਨਾਲ ਕਈ ਕਈ ਪਾਸਿਆਂ ਤੋਂ ਉਹਨਾਂ ਨੇ ਵਿਆਖਿਆ ਕੀਤੀ ਹੈ। ਉਸ ਤੋਂ ਅੱਗੇ ਮੈਂ ਨਹੀਂ ਕਹਿਣਾ ਚਾਹੁੰਦਾ। ਮੈਂ ਇਸ ਤੋਂ ਕਈ ਗੱਲਾਂ ਸੋਚ ਰਿਹਾ ਸੀ ਜਿਹੜੀ ਸ਼ਾਇਦ ਸਵਾਲ ਦੇ ਰੂਪ 'ਚ ਹੀ ਮੈਂ ਜ਼ਿਆਦਾ ਪੇਸ਼ ਕਰਨਾ ਚਾਹੂੰਗਾ ਤੇ ਉਹ ਸਮੇਂਬੱਧ ਨਹੀਂ ਹੋ ਸਕਦੀਆਂ। ਕਈ ਗੱਲਾਂ ਗੱਲਾਂ ਅੱਜ ਦੇ ਦੌਰ 'ਚ ਸਮਝਦੇ ਹਾਂ ਤਾਂ ਅੱਜ ਦੇ ਦੌਰ 'ਚ ਅਸੀਂ ਨਾ ਹਿਸਟਰੀ ਡਿਸਕਸ ਕਰੀਏ ਜਿਹੜੀ ਕਈ ਪਲੇਟਫਾਰਮਾਂ ਤੇ ਕਈ ਥਾਵਾਂ ਤੇ ਡਿਸਕਸ ਕਰਨ ਤੋਂ ਅਵੋਇਡ ਕੀਤੀ ਜਾਂਦੀ ਹੈ। ਅਸੀਂ ਸਿਰਫ ਇਹ ਤਾਂ ਕਹਿ ਸਕਦੇ ਹਾਂ ਵੀ ਉਸ ਨੂੰ ਅਸੀਂ ਕਿਸ ਤਰੀਕੇ ਨਾਲ ਅੱਜ ਦੇ ਨੈਰੇਟਿਵ ਵਿੱਚ ਸ਼ਹਾਦਤ ਨੂੰ ਕਿਵੇਂ ਪੇਸ਼ ਕੀਤਾ ਜਾਂਦਾ ਹੈ, ਉਸ ਦੇ ਬਾਰੇ ਤਾਂ ਅਸੀਂ ਉਹਨੂੰ ਡਿਸਟੋਰਸ਼ਨ ਹੈ ਜਾਂ ਉਹ ਠੀਕ ਤਰੀਕੇ ਨਾਲ ਪੇਸ਼ ਕੀਤਾ ਜਾਂਦਾ ਹੈ। ਜਿਵੇਂ ਅੱਜ ਦੇ ਦੌਰ ਦੇ ਵਿੱਚ ਨੈਸ਼ਨਲਿਜ਼ਮ ਦਾ ਦੌਰ ਹੈ, ਨੈਸ਼ਨਲਿਜ਼ਮ ਦੇ ਤਰੀਕੇ ਤੋਂ ਨੇਸ਼ਨ ਹੈ, ਕੌਮਾਂ ਜਾਂ ਕੌਮਾਂ ਪ੍ਰੋਜੈਕਟ ਕੀਤੀਆਂ ਜਾ ਰਹੀਆਂ, ਜਾਂ ਅਸੀਂ ਆਪਣੇ ਘਰ ਦੇਸ਼ ਦੀ ਉਹ ਗੱਲ ਰੱਖੀਏ ਤਾਂ ਇਹਦੇ ਵਿੱਚ ਸਪਸ਼ਟ ਹੈ ਵੀ ਜਦੋਂ ਕਸ਼ਮੀਰ ਦੇ ਵਿੱਚ ਚੱਲ ਰਹੀ ਲੰਬੀ ਦੌਰ ਦੇ ਵਿੱਚ ਕੁਛ ਕਸ਼ਮੀਰੀ ਮਾਰੇ ਜਾਂਦੇ ਆ ਤਾਂ ਅਸੀਂ ਕਹਿੰਦੇ ਆ ਉੱਥੇ ਰੋਜ਼ ਹੈਡਲਾਈਨਾਂ ਅਖਬਾਰਾਂ 'ਚ ਆਉਂਦੀਆਂ ਵੀ ਕਸ਼ਮੀਰੀ ਦਸ ਕਸ਼ਮੀਰੀ ਮਾਰੇ ਗਏ ਤੇ ਨਾਲ ਟੈਰਰਿਸਟ ਵਰਡ ਵੀ ਲੱਗ ਜਾਂਦਾ ਤੇ ਟੈਰਰਿਸਟ ਮਾਰੇ ਗਏ ਕਸ਼ਮੀਰ ਦੇ ਵਿੱਚ, ਜੰਮੂ ਕਸ਼ਮੀਰ ਚੱਲਦਾ। ਤੇ ਨਾਲ ਜੇ ਦੋ ਕਿਤੇ ਸਿਕਿਉਰਿਟੀ ਫੋਰਸਸ ਦੇ ਬੰਦੇ ਮਾਰੇ ਜਾਂਦੇ ਆ ਤੇ ਅਸੀਂ ਕਹਿ ਦਿੰਦੇ ਆ ਵੀ ਦੋ ਸ਼ਹੀਦ, ਦੋ ਜਵਾਨ ਵੀ ਸ਼ਹੀਦ ਹੋਏ। ਹੁਣ ਇਹ ਬੜਾ ਵੱਡਾ ਕੁਐਸਚਨ ਹੈ ਵੀ ਸ਼ਹੀਦੀ ਕੀ ਹੈ, ਸ਼ਹੀਦੀ ਨੂੰ ਕਿਸ ਨੈਰੇਟਿਵ ਵਿੱਚ ਪੇਸ਼ ਕਰਦੀ ਹੈ ਸਟੇਟ, ਅੱਜ ਦਾ ਮਾਡਰਨ ਯੁੱਗ ਕਿਵੇਂ ਪੇਸ਼ ਕੀਤਾ ਜਾਂਦਾ ਹੈ। ਤੇ ਇਹ ਇਹ ਨਹੀਂ ਹੈ ਵੀ ਸਾਡੇ ਸਿੱਖ ਸੰਕਲਪ ਦੇ ਵਿੱਚ ਜੋ ਸ਼ਹੀਦੀ ਆ ਉਹ ਇੱਥੇ ਇਸੇ ਧਰਤੀ ਤੇ ਵੀ, ਇੱਥੇ punjab ਵਿੱਚ ਵੀ ਇਸੇ ਤਰੀਕੇ ਨਾਲ ਹੀ ਪੇਸ਼ ਹੁੰਦਾ ਹੁੰਦਾ ਰਿਹਾ, ਹੋ ਰਿਹਾ ਪ੍ਰੈਸ ਦੇ ਵਿੱਚ। ਇਸ ਕਰਕੇ ਸਾਨੂੰ ਇਹਦਾ ਬਹੁਤ ਇਹਦੇ ਬਾਰੇ ਕੁਐਸਚਨ ਹੈ ਵੀ ਇਹ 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 ਨੈਰੇਟਿਵ ਕਿਸ ਤਰ੍ਹਾਂ ਦਾ ਬਣ ਗਿਆ। ਤੇ ਇਹ ਵੀ ਨੈਰੇਟਿਵ ਇਸ ਕਿਸਮ ਦਾ ਹੋ ਗਿਆ, ਸਾਡਾ ਨਹੀਂ ਬਣਿਆ। ਅੱਜ ਦੇ ਮਾਡਰਨ ਯੁੱਗ ਵਿੱਚ, ਨੇਸ਼ਨ ਸਟੇਟ ਦੇ ਯੁੱਗ ਵਿੱਚ ਸਾਡੇ ਸਾਰੇ ਇਸ ਕਿਸਮ ਦਾ ਪੇਸ਼ ਕੀਤਾ ਜਾਂਦਾ ਵੀ ਸਾਡੇ ਸ਼ਹਾਦਤ ਦੇ ਕਨਸੈਪਟ ਦਾ ਬੈਂਚਮਾਰਕ ਹੈ ਉਹ ਸਾਡੀ ਨੇਸ਼ਨ ਹੈ। ਉਹ ਧੱਕਾ ਵੀ ਕਰੇ, ਕੁਛ ਕਰੇ, ਕੁਛ ਨਾ ਕਰੇ, ਦੂਜਾ ਬੰਦਾ ਐਂਟੀ ਨੈਸ਼ਨਲ ਹੈ। ਐਂਟੀ ਨੈਸ਼ਨਲ ਤੋਂ ਅੱਗੇ ਉਹ ਜੇ ਅਸੀਂ ਇਸਲਾਮ ਦੇ ਸ਼ਬਦਾਂ ਵਿੱਚ ਕਹੀਏ ਤਾਂ ਕਾਫਰ ਹੈ, ਤੋਂ ਡਿਜ਼ਰਵ ਕਰਦਾ। ਤੇ ਦੂਜੇ ਪਾਸੇ ਸ਼ਹਾਦਤ ਦੇਣ ਵਾਲੀ ਗੱਲ ਵੀ ਉਹ ਜਿਹੜੇ ਸਰਕਾਰੀ ਲੈਵਲ ਤੇ ਕਿਸੇ ਕਿਸਮ ਦਾ ਬੰਦਾ, ਬੇਸ਼ੱਕ ਉਹ ਕਿੱਡਾ ਧੱਕਾ ਹੋਵੇ, ਉਹ ਸ਼ਹੀਦ ਗਿਣਿਆ ਜਾਂਦਾ। ਇਹ ਨੈਰੇਟਿਵ, ਇਹ ਗਲਤ ਨੈਰੇਟਿਵ ਹੈ, ਮੈਂ ਆਪਣੇ ਆਪ 'ਚ ਸਮ ਆਪ ਹੀ ਮੈਂ ਕਹਿਣਾ ਚਾਹੁੰਦਾ, ਪਰ ਜੇ ਕਿਸੇ ਸੱਜਣ ਨੂੰ ਇਸ ਨੈਰੇਟਿਵ ਨੂੰ ਠੀਕ ਵੀ ਸਮਝਦਾ ਹੋਵੇ ਤਾਂ ਜ਼ਰੂਰ ਗੱਲ ਕਰੇ। ਦੂਸਰੀ ਗੱਲ ਇਹ, ਮੈਂ ਜਸਵੀਰ ਸਿੰਘ ਸਰਨਾ ਦਾ ਇੱਕ ਲੇਖ ਥੋੜ੍ਹੇ ਦਿਨ ਪਹਿਲਾਂ ਪੜ੍ਹਿਆ ਤੇ ਉਹਨਾਂ ਦਾ ਸੀ ਕਸ਼ਮੀਰ, ਜੰਮੂ ਕਸ਼ਮੀਰ ਦੇ ਵਿੱਚ ਬਾਰਾਮੂਲਾ ਤੇ ਪੁੰਛ ਦੇ ਇਲਾਕੇ ਵਿੱਚ, ਪੁੰਛ ਦੇ ਇਲਾਕੇ ਦੇ ਵਿੱਚ ਵੀ ਉਹ ਜਦੋਂ ਸੰਤਾਲੀ ਦੇ ਵਿੱਚ ਕਿਸ ਤਰ੍ਹਾਂ ਦੀ ਮਾਰ ਮਰਾਈ ਹੋਈ ਤੇ ਸਿੱਖ ਜਿਹੜੇ ਪਿੰਡਾਂ 'ਚ ਸੀ, ਉੱਥੇ ਕਾਫੀ ਪਿੰਡਾਂ 'ਚ ਸਿੱਖਾਂ ਦੀ ਵਸੋਂ ਸੀ ਤੇ ਕਿਵੇਂ ਅਟੈਕ ਹੋਏ। ਉਹ ਜਿਹੜੇ ਟਰਾਈਬਲ ਟ੍ਰੇਡਰ ਆਏ, ਉਹਨਾਂ ਨੇ ਆ ਕੇ ਅਟੈਕ ਕੀਤਾ। ਉਹ ਪਾਕਿਸਤਾਨ ਦੀ ਆਰਮੀ ਨਾਲ ਸਪੋਰਟਡ ਸੀਗੇ, ਗੱਡੀਆਂ ਗੁੱਡੀਆਂ 'ਚ ਇੱਥੋਂ ਲੈ ਕੇ ਲੁੱਟਮਾਰ ਕੀਤੀ ਹੈ, ਸਭ ਨੂੰ ਪਤਾ ਹਿਸਟਰੀ ਦਾ। ਜਦੋਂ ਇਹ ਲੁੱਟਮਾਰ ਕਰਕੇ ਆਏ ਤੇ ਉਹ ਫਿਰ ਲੁੱਟਮਾਰ ਦੇ ਦੌਰ 'ਚ ਸਿੱਖਾਂ ਦੇ ਪਿੰਡਾਂ ਦੀ ਲੁੱਟਮਾਰ ਵੀ ਹੋਈ, ਉਹਨਾਂ ਨੂੰ ਮਾਰਿਆ ਵੀ ਗਿਆ। ਤਾਂ ਉਹ ਇੱਕ ਵੱਡੀ ਲਿਸਟ ਜਸਵੀਰ ਸਿੰਘ ਸਰਨਾ ਦਿੰਦੇ ਆ ਤੇ ਨਾਲ ਸ਼ਬਦ ਦਿੰਦੇ ਆ ਵੀ ਇਸ ਪਿੰਡ ਦੇ ਵਿੱਚ ਤਿੰਨ ਸੌ ਸਿੱਖ ਸ਼ਹੀਦ ਹੋਇਆ, ਇਸ ਪਿੰਡ ਦੇ ਵਿੱਚ ਦੋ ਸੌ ਹੋਇਆ, ਇਸ 'ਚ ਦੋ ਸੌ ਚਾਲੀ ਹੋਇਆ, ਇਸ 'ਚ ਪੰਜਾਹ ਹੋਇਆ, ਇਸ 'ਚ ਦਸ ਹੋਏ। ਐਂ ਕਾਫਲਾ ਵੱਜਿਆ, ਸ਼੍ਰੀਨਗਰ ਨੂੰ ਗਿਆ। ਤਾਂ ਉੱਥੇ ਕਈ ਸਵਾਲ ਉੱਠਦਾ ਵੀ ਕੀ ਫਿਰਕਾ ਪ੍ਰਸਤੀ ਦਾ ਦੌਰ ਸੰਤਾਲੀ ਨੂੰ ਸਮਝਿਆ ਜਾਵੇ ਕਿ ਜਾਂ ਸ਼ਹੀਦੀ ਦੇ ਕਿਸ, ਇਸ ਨੂੰ ਅਸੀਂ ਸ਼ਹੀਦ ਕਿਵੇਂ ਕਹੀਏ? ਉਹ ਰਾਈਟਿੰਗ 'ਚ ਉਹਨਾਂ ਦਾ ਆਰਟੀਕਲ ਐਤਕੀ ਛਪਿਆ ਥੋੜ੍ਹਾ ਦਿਨ ਪਹਿਲਾਂ ਹੀ ਤੇ ਇੰਸਟੀਚਿਊਟ ਆਫ ਸਿੱਖ ਸਟੱਡੀ ਦੇ ਮੈਗਜ਼ੀਨ 'ਚ ਛਪਿਆ। ਤੇ ਇਹ ਵੀ ਸਾਨੂੰ ਹੁਣ ਦੇਖਣਾ ਪਊ ਵੀ ਸ਼ਹੀਦ ਹੈ ਕਿ ਕਿਵੇਂ ਕਰੀਏ ਇਹਨਾਂ ਨੂੰ, ਕਿਸ ਤਰੀਕੇ, ਕਿਸ ਲੈਵਲ ਤੇ ਅਸੀਂ ਸਮਝੀਏ, ਇਸ ਨੇਸ਼ਨ ਸਟੇਟ ਦੇ ਕਨਸੈਪਟ ਵਿੱਚ ਸਿੱਖ ਕਿੱਥੇ ਕੁ ਜੇ ਫਿੱਟ ਹੁੰਦਾ, ਇਹ ਵੀ ਸਾਨੂੰ ਦੇਖਣਾ ਪਊਗਾ। ਜਿਵੇਂ ਸਰਦਾਰ ਗੁਰਤੇਜ ਸਿੰਘ ਹੋਰਾਂ ਨੇ ਸ਼ਹੀਦੀ ਦਾ, ਸ਼ਹਾਦਤ ਦੇ ਕਨਸੈਪਟ ਨੂੰ ਬੜੇ ਵੱਡੇ ਲੈਵਲ ਤੇ ਐਲੈਬੋਰੇਟ ਕੀਤਾ ਗੁਰਬਾਣੀ ਨਾਲ ਜੋੜ ਕੇ, ਉਸ ਦੇ ਨਜ਼ਰੀਏ ਤੋਂ ਅੱਜ ਦੀ ਪੋਲਿਟਿਕਸ ਤੇ ਅੱਜ ਦੇ ਕਨਸੈਪਟ ਦੇ ਵਿੱਚ ਸਿੱਖ ਕੌਮ ਦੇ ਲੈਵਲ ਤੇ ਹਰ ਗੱਲ ਅਸੀਂ ਕੌਮ ਦੇ ਲੈਵਲ ਤੇ ਲਈਏ ਜਾਂ ਇੱਕ ਸਾਡਾ ਇੱਕ ਐਸ ਕਿਸਮ ਦਾ ਹੈ ਜੇ ਅਸੀਂ ਯੂਨੀਵਰਸਲ ਰਿਲੀਜਨ ਦੇ ਲੈਵਲ ਤੇ ਪੰਥ ਵੱਡਾ ਇੱਕ ਇੰਟਰਨੈਸ਼ਨਲ ਲੈਵਲ ਤੇ ਘੱਟੋ ਘੱਟ ਡੇਢ ਸੌ ਦੇਸ਼ਾਂ ਵਿੱਚ ਸਿੱਖ ਰਹਿ ਰਿਹਾ, ਉਸ ਲੈਵਲ ਤੇ ਅਸੀਂ ਕਿਸ ਤਰੀਕੇ ਨਾਲ ਲਈਏ ਇਸ ਨੂੰ, ਇਹ ਵੀ ਸਾਡੇ ਹੁਣ ਕੋਈ ਸਵਾਲ ਇੱਥੇ ਇਹਦੇ ਉੱਤੇ ਕੁਛ ਨਾ ਕੁਛ ਗੱਲ ਕਹਿਣੀ ਚਾਹੀਦੀ ਹੈ, ਕਿਉਂਕਿ ਹੁਣ ਸਾਡੀਆਂ ਬਾਰਡਰ ਜਿਸ ਤਰੀਕੇ ਨਾਲ ਸ਼ਹੀਦੀ ਦੇ ਕਨਸੈਪਟ ਨੂੰ ਇਹ ਪੇਸ਼ ਕਰਦੀਆਂ, ਉਹ ਆਪਣੇ ਆਪ 'ਚ ਬੜਾ ਕੁਐਸਚਨੇਬਲ ਹੋਇਆ ਪਿਆ। ਜਿਵੇਂ ਮੈਨੂੰ ਹਰ ਵਕਤ, ਮੈਂ ਦਸ ਪੰਦਰਾਂ ਸਾਲ ਦਿੱਲੀ ਦੇ ਇਸ ਹਿੱਸੇ 'ਚ ਰਿਹਾ ਜਿੱਥੇ ਮੈਨੂੰ ਰੋਜ਼ ਲੰਘਣਾ ਪੈਂਦਾ ਸੀ ਤੇ ਉਹ ਮਾਰਗ ਦਾ ਨਾਂ ਕਿਸੇ punjab ਦੇ ਪੱਤਰਕਾਰ ਜਿਹੜਾ ਮਾਰਿਆ ਗਿਆ ਸੀ ਉਹਦੇ ਨਾਂ ਤੇ ਸੀ, ਸ਼ਹੀਦ ਉਹਦੇ ਨਾਂ ਨਾਲ ਜੁੜਿਆ ਹੁੰਦਾ ਸੀਗਾ। ਤੇ ਮੈਂ ਰੋਜ਼ਾਨਾ ਮੈਨੂੰ ਇਹ ਲੱਗਦਾ ਵੀ ਸ਼ਹੀਦ ਦਾ ਇਹ ਕੀ ਕਨਸੈਪਟ ਹੋਇਆ, ਕਿਹਨੂੰ ਅਸੀਂ ਸ਼ਹੀਦ ਕਰੀਏ ਕਹੀਏ, ਜਾਂ ਸ਼ਹੀਦ ਫੰਡ ਇੱਥੇ ਸ਼ੁਰੂ ਹੋਇਆ, ਕਿਹਦੇ ਲਈ ਹੋਇਆ, ਕਿਹੜੇ ਸੀ ਸ਼ਹੀਦ ਉਸ ਫੰਡ ਨੂੰ ਲੈਣ ਵਾਲੇ? ਇਹ ਸਾਰੀਆਂ ਗੱਲਾਂ ਬੜੀਆਂ ਸਾਡੇ ਨਾਲ ਜੁੜੀਆਂ ਹੋਈਆਂ, ਕਿਉਂਕਿ ਮੈਂ ਜਦੋਂ ਵੀ ਕੋਈ ਅਕੈਡਮਿਕਸ ਦੀ ਗੱਲ ਹੁੰਦੀ ਹੈ ਜਾਂ ਅਕੈਡਮਿਕ ਸਾਰਾ ਇੱਥੇ ਡਿਸਕਸ਼ਨ ਹੁੰਦੀ ਹੈ, ਉਹ ਨਾਲਜ ਪ੍ਰੋਡਕਸ਼ਨ ਦੀ ਗੱਲ ਹੁੰਦੀ ਹੈ, ਉੱਥੇ ਅਸੀਂ ਇਹ ਨਹੀਂ ਕਹਿ ਸਕਦੇ ਵੀ ਅੱਜ ਨਾਲ ਨਾ ਜੋੜੀਏ।
ਅੱਜ ਨਾਲ ਸਾਡਾ ਜੁੜਨਾ ਚਾਹੀਦਾ। ਠੀਕ ਹੈ, ਸਾਡਾ ਇੱਕ ਇਸ ਕਿਸਮ ਦਾ ਯੂਨੀਵਰਸਿਟੀਆਂ ਦਾ ਹੁੰਦਾ ਵੀ ਉਹ ਪਾਰਸ਼ਲ ਹੋ, ਨਾਲਜ ਪ੍ਰੋਡਕਸ਼ਨ ਨੂੰ ਸਹੀ ਤਰੀਕੇ ਨਾਲ ਪੇਸ਼ ਕੀਤਾ ਜਾਵੇ, ਬਾਇਸ ਨਾ ਹੋਵੇ, ਇਹ ਗੱਲ ਮੰਨੀ ਜਾ ਸਕਦੀ ਹੈ। ਪਰ ਸਾਨੂੰ ਇਹ ਸਮਝਣਾ ਪਊਗਾ ਵੀ ਉਹ ਉਹ ਜਿਹੜੇ ਮਾਰਗ ਜਿਹੜਾ ਮੈਨੂੰ ਦਸ ਪੰਦਰਾਂ ਸਾਲ ਤੰਗ ਕਰਦਾ ਰਿਹਾ, ਉਹਦੇ ਬਾਰੇ ਮੈਂ ਹਜੇ ਤੱਕ ਕਲੀਅਰ ਨਹੀਂ ਹੋਇਆ। ਤੇ ਮੈਂ ਇਹੀ ਗ੍ਰਹਿਣ ਕਰਨਾ ਵੀ ਸ਼ਹਾਦਤ ਹੈ ਕੀ, ਉਹਨੂੰ ਸ਼ਹੀਦ ਕਿਹਾ ਗਿਆ, ਸ਼ਹੀਦ ਮੰਨਿਆ ਗਿਆ, ਮਾਰਗ ਉਹਦੇ ਨਾਂ ਤੇ ਹੈ। ਤੋ ਇਸ ਕਿਸਮ ਦੇ ਸ਼ਹੀਦ ਫੰਡ ਵੀ ਸ਼ੁਰੂ ਹੋਏ। ਇਹ ਸਾਰੀਆਂ ਗੱਲਾਂ ਸਾਨੂੰ ਇਹ ਅੱਜ ਦੇ ਯੁੱਗ ਵਿੱਚ ਸ਼ਹੀਦੀ ਦੇ ਕਨਸੈਪਟ ਦਾ ਨਵਾਂ ਨੈਰੇਟਿਵ ਹੈ ਜਿਹੜਾ, ਉਹਦੇ ਬਾਰੇ ਸਾਨੂੰ ਜ਼ਰੂਰ ਗੱਲ ਕਰਨੀ ਚਾਹੀਦੀ ਹੈ ਤੇ ਇਹਦੇ ਬਾਰੇ ਵੱਖ-ਵੱਖ ਵਿਚਾਰ ਹੋਣੇ ਹੋਣਗੇ ਜਿਹੜੇ। ਤੇ ਇਸ ਦੂਸਰੀ ਗੱਲ ਇਹ ਸਾਰੀ ਵੀ ਗੁਰੂ ਪੀਰੀਅਡ ਦੇ ਇਸਲਾਮ ਦੇ ਸ਼ਹਾਦਤ ਨਾਲ ਜਿਸ ਕਿਸਮ ਦਾ ਉੱਥੇ ਸ਼ਹਾਦਤ ਦਾ ਹੈ, ਤੇ ਉਹ ਇੱਥੇ ਰਵੇਲ ਸਿੰਘ ਹੋਰਾਂ ਨੇ ਕਿਹਾ ਸੀ ਵੀ ਸ਼ਹਾਦਤ ਦਾ ਕਨਸੈਪਟ ਹੈ ਨਹੀਂ। ਮੇਰੇ ਮੁਤਾਬਕ ਇਹ ਹੈ, ਮੈਨੂੰ ਕਰੈਕਟ ਕਰ ਦੇਣਗੇ, ਵੀ ਸ਼ਹਾਦਤ ਦਾ ਕਨਸੈਪਟ ਇਸਲਾਮ 'ਚ ਹੈ ਪਰ ਇਹ ਡਿਫਰੈਂਟ ਪਰਸਪੈਕਟਿਵ 'ਚ ਹੈ। ਸਿੱਖਾਂ 'ਚ ਕ੍ਰੀਏਟਰ ਤੇ ਕ੍ਰੀਏਸ਼ਨ ਦੋਨੋਂ ਇੱਕ ਮਿੱਕ ਹੈ, ਸਾਰਾ ਕੁਝ ਉਹਨਾਂ ਦਾ, ਇਸ ਕਿਸਮ ਦਾ ਸਾਡੇ ਵਾਲਾ ਕਨਸੈਪਟ ਨਹੀਂ ਹੈ। ਤੇ ਪਰ ਉਹ ਬਹਿਸ਼ਤ ਤੇ ਜਿਹੜਾ ਸਾਰਾ ਜਿਸ ਲੈਵਲ ਤੇ ਉਹ ਕੀਤਾ ਜਾਂਦਾ ਹੈ, ਤਾਂ ਅਸੀਂ ਉਹਨਾਂ ਨੂੰ ਇਹ ਨਹੀਂ ਕਹਿ ਸਕਦੇ ਵੀ ਗਾਜੀ ਜਿੱਥੇ ਇੱਥੇ ਸਾਡੇ ਵੀ ਸਰਹੰਦ ਦੇ ਵਿੱਚ ਜਦੋਂ ਸੂਬਾ ਸਰਹੰਦ ਲੜਾਈ ਹੁੰਦੀ ਹੈ ਸਾਰੀ ਸਰਹੰਦ ਦੀ ਬੰਦਾ ਬੰਦਾ ਸਿੰਘ ਬਹਾਦਰ ਨਾਲ, ਉੱਥੇ ਵੀ ਗਾਜੀ ਆਉਂਦੇ ਆ, ਚਾਰ ਹਜ਼ਾਰ ਪੰਜ ਹਜ਼ਾਰ ਗਾਜੀ ਲੈਵਲ ਤੇ ਉਹ ਧਰਮ ਦੀ ਲੜਾਈ ਕਰਨ ਆਉਂਦੇ ਆ, ਉਹ ਤਾਂ ਉਹਨਾਂ ਨੂੰ ਗਾਜੀ ਕਹਿ ਕੇ ਲੜਿਆ ਜਾਂਦਾ, ਲੜਦੇ ਆ ਉਹ। ਉਹ ਕਨਸੈਪਟ ਨੂੰ ਅਸੀਂ ਕਿਸ ਲੈਵਲ ਤੇ ਉਹ ਜੋ ਸ਼ਹੀਦੀ ਸ਼ਹੀਦੀ ਪਾਉਂਦੇ ਆ ਜਾਂ ਮਾਰੇ ਜਾਂਦੇ ਆ, ਉਹ ਇਸਲਾਮ ਦੇ ਸ਼ਹੀਦ ਆ ਉਹ ਵੀ। ਇਹ ਸਾਰਾ ਕੁਝ ਸਾਨੂੰ ਗਾਜੀਆਂ ਦਾ ਇਹ ਵੀ ਦੇਖਣਾ ਪਊਗਾ। ਇਹੀ ਗੱਲ ਸਾਡੇ ਇੱਥੇ ਹੁਣ ਤੱਕ ਆਈ ਸਾਰੀ, ਇਹ ਇਸ ਲੈਵਲ ਤੱਕ ਆਈ ਹੈ ਵੀ ਆਹ ਜਿਹੜਾ ਪਿਛਲੇ ਦੌਰ ਦੇ ਵਿੱਚ ਸਾਰਾ ਕੁਝ ਹੋਇਆ ਜੋ punjab ਦੇ ਵਿੱਚ ਬਲੱਡ ਸ਼ੈੱਡ, ਕਿਹੜਾ ਸ਼ਹੀਦ ਸੀ ਕਿਹੜਾ ਨਹੀਂ ਸ਼ਹੀਦ ਸੀ, ਇੱਕ ਸਟੇਟ ਦਾ ਸ਼ਹੀਦ ਵੱਖਰਾ ਸੀਗਾ ਤੇ ਦੂਜੇ ਪਾਸੇ ਵਾਲੇ ਸ਼ਹੀਦ ਵੱਖਰੇ ਸੀ। ਇਹ ਵੀ ਆਪਣੇ ਆਪ ਵਿੱਚ ਬੜਾ ਸਾਰਾ ਕੁਝ ਵੈਸੇ ਸਮਝਿਆ ਜਾਏਗਾ ਵੀ ਇਹਦੇ 'ਚ ਕੋਈ ਕਨਫਿਊਜ਼ਨ ਤਾਂ ਹੈ ਨਹੀਂ, ਪਰ ਇੱਕ ਕਨਫਿਊਜ਼ਨ ਹੈ ਨੇਸ਼ਨ ਸਟੇਟ ਦੇ ਅੱਜ ਦੇ ਪੋਲੀਟੀਕਲ ਮਾਮਲੇ ਵਿੱਚ। ਸਾਨੂੰ ਇਸ ਨੈਰੇਟਿਵ ਨੂੰ ਜ਼ਰੂਰ ਸਿੱਧੇ ਪਾਸੇ ਕਰਨਾ ਪਊ। ਸਾਨੂੰ ਕਲੀਅਰ ਹੈ, ਇਹ ਚਾਹਾਂਗੇ ਵੀ ਮੈਂ ਤਾਂ ਚਾਹੁੰਦਾ ਵੀ ਇਹ ਯੂਨੀਵਰਸਿਟੀ ਦੇ ਵਿੱਚ ਹੀ ਇਸ ਗੱਲ ਤੇ ਸਾਡੇ ਵਿਦਵਾਨ ਸੱਜਣ ਇਹਦੇ ਤੇ ਜ਼ਰੂਰ ਗੱਲ ਕਰਨ, ਦੱਸਣ ਵੀ ਇਹ ਨੈਰੇਟਿਵ ਕੀ ਬਣਦਾ, ਕਿਵੇਂ ਬਣਦਾ। ਜਿਵੇਂ ਫਿਰਕਾ ਪ੍ਰਸਤੀ ਦਾ ਦੌਰ ਵੱਡਾ ਕੀਤਾ ਜਾਂਦਾ, ਧਰਮ ਦਾ ਪੋਲੀਟੀਕਲ ਲੈਵਲ ਤੇ ਯੂਜ਼ ਹੋਣ ਕਰਕੇ ਮੋਟੇ ਲੈਵਲ ਤੇ, ਤਾਂ ਦੋਨੋਂ ਪਾਸੇ ਇਸ ਇਸ ਲੜਾਈ ਲਈ ਵੀ ਸ਼ਹੀਦ ਤੇ ਸ਼ਹੀਦ ਦੇ ਲੈਵਲ ਤੇ ਪੇਸ਼ ਕੀਤਾ ਜਾਂਦਾ। ਇਹਦੇ 'ਚ ਵੀ ਸੰਤਾਲੀ ਵਿੱਚ ਦੋਨੋਂ ਪਾਸੇ ਮਾਰੇ ਗਏ, ਉਹਨਾਂ ਨੇ ਵੀ ਮਾਰੇ ਤੇ ਇੱਧਰ ਵੀ ਮਾਰੇ ਗਏ ਦੋਨੋਂ ਪਾਸੇ, ਤਾਂ ਉਹ ਸਾਰੇ ਦੋਨੋਂ ਪਾਸਿਆਂ ਦੇ ਸ਼ਹੀਦ ਕਹਿਣ ਦੀ ਗੱਲ ਨੂੰ ਅਸੀਂ ਕਿਵੇਂ ਪੇਸ਼ ਕਰਾਂਗੇ, ਇਸ ਗੱਲ ਉੱਤੇ ਸਾਨੂੰ ਥੋੜ੍ਹਾ ਜਿਹਾ ਸੋਚਣਾ ਪਊਗਾ। ਤੇ ਮੈਂ ਬਸ ਜ਼ਿਆਦਾ ਗੱਲਾਂ ਨਹੀਂ ਕਰਨਾ, ਦੋ ਨੁਕਤਿਆਂ ਤੇ ਹੀ ਗੱਲ ਕਰਨਾ ਚਾਹੁੰਦਾ। ਸ਼ਹਾਦਤ ਦੇ ਬਾਰੇ ਬੇਸਿਕ ਗੱਲ ਕਾਫੀ ਹੋ ਚੁੱਕੀ ਹੈ ਤੇ ਇਸ ਨੂੰ ਮਾਡਰਨ ਡਿਸਟੋਰਸ਼ਨ ਦੇ ਬਾਰੇ ਜਿਹੜੀ ਮੈਂ ਡਿਸਟੋਰਸ਼ਨ ਸਮਝਦਾ, ਜਿਹੜੀ ਸਿੱਖੀਜ਼ਮ ਦੇ ਦੇ ਕਈ ਗੱਲਾਂ ਨੂੰ ਜਾਂ ਵੱਡੇ ਜਿਹੜਾ ਅਦੁੱਤੀ ਸੰਕਲਪ ਹੈ, ਉਸ ਨੂੰ ਡਿਸਟੋਰਟ ਜ਼ਰੂਰ ਕਰਦਾ। ਉਹ ਸਾਡੇ ਸਾਡੇ ਉਹ ਸਾਡੇ ਸਿੱਖ ਨੌਜਵਾਨਾਂ 'ਚ ਵੀ ਇਸ ਕਿਸਮ ਦੀ ਡਿਸਟੋਰਸ਼ਨ ਆ ਜਾਂਦੀ ਹੈ ਤੇ ਇਸ ਕਰਕੇ ਇਹਦੇ ਬਾਰੇ ਧਿਆਨ ਦੇਣਾ ਚਾਹੀਦਾ। ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।